ਸਾਬਣ ਉੱਤੇ ਜੂੜਾ ਪੈਨ ਦਾ ਕਮਾਲ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਵੀ ਟਿਪ ਬਣ ਸਕਦੀ ਹੈ ਇਹਦੇ ਨਾਲ ਵੀ। ਤੇ ਬ੍ਰਸ਼ ਦਾ ਐਲੋਵੇਰਾ ਜੈਲ ਤੇ ਬਹੁਤ ਵਧੀਆ ਇਸਤੇਮਾਲ ਕਰਕੇ ਤੁਹਾਨੂੰ ਦੱਸਾਂਗੇ। ਤੇ ਜਿਹੜਾ ਪਾਊਡਰ ਆ, ਪਾਊਡਰ ਤੇਲ ਵਾਲੀ ਸ਼ੀਸ਼ੀਆਂ ਦੇ ਉੱਤੇ ਪਾਊਡਰ ਦਾ ਇਹੋ ਜਿਹਾ ਚਮਤਕਾਰ ਤੁਸੀਂ ਦੇਖੋਗੇ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਤੇ ਲਾਈਟਰ ਦਾ ਟਿਸ਼ੂ ਪੇਪਰ ਉੱਤੇ ਕਮਾਲ ਦੇਖਿਓ। ਚਲੋ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਡੇ ਕੋਲ ਮਸਾਲੇ ਵਾਲੇ ਡੱਬੇ ਹੁੰਦੀਆਂ ਡੱਬੀਆਂ ਹੈ ਨਾ, ਤੇ ਆਪਾਂ ਕੀ ਕਰਦੇ ਆ ਉਹਨਾਂ ਨੂੰ ਨਾ ਇੱਦਾਂ ਖੁੱਲ੍ਹੀ ਹੋਈ ਡੱਬੀਆਂ ਰਹਿ ਜਾਂਦੀਆਂ, ਬਹੁਤ ਮੁਸ਼ਕਲ ਆਉਂਦੀ ਹੈ ਇਹਨਾਂ ਨੂੰ ਪੈਕਿੰਗ ਕਰਨ ਵਿੱਚ ਹੈ ਨਾ। ਕੋਈ ਗਰਮੀਆਂ ਵਿੱਚ ਕੀੜਾ ਵਗੈਰਾ ਇਹਦੇ ਵਿੱਚ ਨਾ ਵੜ ਜਾਵੇ, ਡਰ ਲੱਗਿਆ ਰਹਿੰਦਾ। ਤਾਂ ਕੀ ਕਰਨਾ, ਸਿੰਪਲੀ ਸਾਈਡਾਂ ਦੇ ਜਿਹੜੇ ਛੋਟੇ ਜਿਹੇ ਉਹ ਹੁੰਦੇ ਆ ਨਾ, ਉਹ ਵਾਲੀਆਂ ਚੀਜ਼ਾਂ ਆਪਾਂ ਕੱਟ ਦੇਣੀਆਂ। ਤੁਸੀਂ ਦੇਖਿਆ ਹੋਣਾ ਜਿੱਦਾਂ ਵੀਡੀਓ ਦੇ ਵਿੱਚ ਦੱਸਿਆ। ਤੇ ਦੂਜੇ ਉਹਨਾਂ ਨੂੰ ਆਪਾਂ ਵਿਚਕਾਰ ਤੇ ਇਸ ਤਰ੍ਹਾਂ ਆਪਾਂ ਇਹਨਾਂ ਦੋਨਾਂ ਨੂੰ ਮਸਾਲੇ ਵਾਲੇ ਡੱਬਿਆਂ ਨੂੰ ਇਸ ਤਰ੍ਹਾਂ ਮੋੜ ਲੈਣਾ ਚੰਗੀ ਤਰ੍ਹਾਂ, ਤੇ ਥੋੜ੍ਹਾ ਜਿਹਾ ਦਬਾਅ ਪਾਉਣਾ ਡੱਬੀਆਂ ਦੇ ਉੱਤੇ। ਤੇ ਫਿਰ ਉਹਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਇਹਦਾ ਆਹ ਹੈਗਾ ਨਾ ਉੱਤੇ ਦਾ ਢੱਕਣ, ਆਪਾਂ ਨੂੰ ਇਹਦੇ ਉੱਤੇ ਜਿਹੜੇ ਆਹ ਡੱਬੀਆਂ ਮਸਾਲੇ ਡੱਬੇ ਇਹਦੇ ਉੱਤੇ ਆਪਾਂ ਲਗਾ ਦੇਣਾ ਹੈ। ਤੇ ਜਿਹੜਾ ਦੇਖ ਸਕਦੇ ਮਸਾਲੇ ਦੇ ਜਿਹੜਾ ਉੱਪਰਲਾ ਢੱਕਣ ਇਹ ਲੱਗਦਾ ਨਹੀਂ ਪਿਆ ਸੀ, ਇਹਨੂੰ ਵੀ ਆਪਾਂ ਹਲਕਾ ਜਿਹਾ ਲਾਹ ਦੇਣਾ ਉੱਤੋਂ। ਲਾਹੁਣ ਤੋਂ ਬਾਅਦ ਤੁਸੀਂ ਦੇਖ ਸਕਦੇ ਜਿਹੜਾ ਮਸਾਲੇ ਦੀ ਡੱਬੀ ਹੁੰਦੀ ਉਹ ਕਿੰਨੇ ਵਧੀਆ ਢੰਗ ਨਾਲ ਬੰਦ ਹੋ ਜਾਣੀ ਹੈ। ਕੋਈ ਵੀ ਸਮਾਨ ਵਗੈਰਾ ਤੁਸੀਂ ਰੱਖਿਆ ਹੁਣ ਬਿਲਕੁਲ ਨਹੀਂ ਡਿੱਗਣਾ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਚਲਿਏ ਜੀ, ਹੁਣ ਦੂਜੀ ਟਿਪਸ ਵੱਲ ਚੱਲਦੇ ਹਾਂ। ਤੁਸੀਂ ਇੱਧਰ ਦੇਖ ਸਕਦੇ ਮੇਰੇ ਕੋਲ ਕੱਚ ਦੇ ਗਲਾਸ ਪਏ ਹੋਏ ਆ। ਜਦੋਂ ਆਪਾਂ ਕੱਚ ਦੇ ਗਲਾਸ ਰੱਖਣੇ ਨਾ, ਟੁੱਟਣ ਦਾ ਬੜਾ ਖਤਰਾ ਰਹਿੰਦਾ, ਕੰਢੇ ਟੁੱਟ ਜਾਂਦੇ ਹਨ ਇਹਨਾਂ ਦੇ। ਤੇ ਆਪਾਂ ਕਰਨਾ ਕੀ, ਇੱਥੇ ਟਿਸ਼ੂ ਪੇਪਰ ਲੈਣੇ ਆ। ਟਿਸ਼ੂ ਪੇਪਰ ਤੁਸੀਂ ਹਾਫ ਵੀ ਕਰ ਸਕਦੇ ਹੋ, ਜਾਂ ਤੁਸੀਂ ਜੇਕਰ ਪੂਰਾ ਤੁਸੀਂ ਟਿਸ਼ੂ ਪੇਪਰ ਵਰਤਣਾ ਚਾਹੁੰਦੇ ਤਾਂ ਵੀ ਵਰਤ ਸਕਦੇ ਹੋ। ਤੇ ਆਪਾਂ ਕੱਚ ਦੇ ਗਲਾਸ ਦੇ ਵਿੱਚ ਇਸ ਤਰ੍ਹਾਂ ਪਾ ਦੇਣਾ ਟਿਸ਼ੂ ਪੇਪਰ, ਤੇ ਇਹਦੇ ਉੱਤੇ ਇਸ ਤਰ੍ਹਾਂ ਗਲਾਸ ਰੱਖ ਦੇਣਾ ਹੈ। ਤੇ ਕੋਈ ਵੀ ਗਲਾਸ ਨੂੰ ਸਕ੍ਰੈਚ ਵਗੈਰਾ ਕੁਛ ਨਹੀਂ ਪੈਣਾ, ਨਾ ਹੀ ਇਹਦੇ ਕੁਛ ਮਤਲਬ ਗਲਾਸ ਨੂੰ ਕੋਈ ਵੀ ਸਾਈਡ ਜਿਹੜੇ ਹੁੰਦੇ ਨਾ ਉਹ ਟੁੱਟਣੇ ਹੈਗੇ। ਤੇ ਇੱਧਰ ਆਪਾਂ ਹੋਰ ਦੂਜਾ ਉਹੀ ਗਲਾਸ ਲਿਆ, ਉਹਦੇ ਵਿੱਚ ਫੇਰ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਦੇਣਾ ਪੁੱਠਾ ਕਰਕੇ। ਤੁਸੀਂ ਦੇਖ ਸਕਦੇ ਹੋ ਕੱਚ ਦੇ ਗਲਾਸ ਬਿਲਕੁਲ ਸੇਫ ਹੈ। ਕੱਚ ਦੇ ਗਲਾਸ ਕੋਈ ਵੀ ਪਰੇਸ਼ਾਨੀ ਨਹੀਂ ਤੁਹਾਨੂੰ ਕੱਢਣ ਲੱਗੇ, ਕੱਚ ਦੇ ਗਲਾਸ ਤੇ ਰੱਖਣ ਲੱਗੇ ਵੀ ਇਹ ਟੁੱਟ ਨਾ ਜਾਵੇ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਚਲਿਏ ਜੀ, ਹੁਣ ਆਪਾਂ ਅਗਲੀ ਟਿਪਸ ਵੱਲ ਚੱਲਦੇ ਹਾਂ। ਲੋ ਜੀ, ਇੱਧਰ ਤੁਸੀਂ ਦੇਖ ਸਕਦੇ ਆ ਐਲੋਵੇਰਾ ਸੀਗਾ, ਇਹ ਐਲੋਵੇਰਾ ਲਿਆ ਹੋਇਆ ਤੇ ਇਹਨੂੰ ਕਰ ਦੇਣਾ ਮੈਂ ਚੰਗੀ ਤਰ੍ਹਾਂ ਸਾਈਡਾਂ ਤੇ ਕੱਟ ਲੈਣਾ। ਮੈਂ ਚੰਗੀ ਤਰ੍ਹਾਂ ਮੈਂ ਵਾਸ਼ ਕਰ ਲਿਆ ਸੀਗਾ। ਤੇ ਐਲੋਵੇਰਾ ਮਤਲਬ ਅਜਿਹੀ ਚੀਜ਼ ਹੈ ਜਿਹੜੇ ਤੁਸੀਂ ਵਾਲਾਂ ਤੇ ਵੀ ਵਰਤ ਸਕਦੇ ਹੋ, ਜਿਹਨੂੰ ਤੁਸੀਂ ਖਾ ਵੀ ਸਕਦੇ ਹੋ ਹੈ ਨਾ। ਆਪਣੇ ਸਿਹਤ ਵਾਸਤੇ ਬਹੁਤ ਵਧੀਆ, ਵਾਲਾਂ ਵਾਸਤੇ, ਸਕਿਨ ਵਾਸਤੇ, ਸਾਰੀ ਚੀਜ਼ਾਂ ਹੈ ਨਾ ਵਾਸਤੇ ਵਧੀਆ ਚੀਜ਼ ਹੈ ਇਹ। ਤੇ ਆਪਾਂ ਇਹਦੇ ਵਿੱਚ ਜਦੋਂ ਆਪਾਂ ਜਲ ਵਗੈਰਾ ਕੱਢਣਾ ਹੁੰਦਾ ਤਾਂ ਬਹੁਤ ਜ਼ਿਆਦਾ ਔਖੀ ਆਉਂਦੀ ਹੈ। ਸਿੰਪਲ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਇੱਥੇ। ਇਹਦਾ ਜਲ ਵਗੈਰਾ ਬਿਲਕੁਲ ਸਹੀ ਢੰਗ ਨਾਲ ਨਿਕਲ ਜਾਣਾ, ਦੇਖ ਸਕਦੇ ਹੋ ਤੁਸੀਂ। ਆਪਾਂ ਇੱਥੇ ਬਰੱਸ਼ ਲੈਣਾ, ਬਰੱਸ਼ ਦੇ ਨਾਲ ਇਸ ਤਰ੍ਹਾਂ ਆਪਾਂ ਜਲ ਨੂੰ ਕੱਢਣਾ ਹੈ। ਐਲੋਵੇਰਾ ਜੈਲ ਇੰਨਾ ਕਮਾਲ ਦੀ ਮਤਲਬ ਚੀਜ਼ ਹੈ ਨਾ, ਮਤਲਬ ਬਹੁਤ ਵਧੀਆ ਚੀਜ਼ ਹੈ, ਮੁਰਦਿਆਂ ਵਿੱਚ ਵੀ ਜਾਨ ਪਾਉਣ ਵਾਲੀ ਚੀਜ਼ ਹੈ ਇਹ ਵਾਲੀ। ਤੇ ਆਹ ਦੇਖ ਸਕਦੇ ਤੁਸੀਂ, ਸਿਰਫ ਆਪਾਂ ਇੱਕ ਬਰੱਸ਼ ਦੀ ਮਦਦ ਨਾਲ ਸਾਰਾ ਐਲੋਵੇਰਾ ਜੈਲ ਐਨ ਚੰਗੀ ਤਰ੍ਹਾਂ ਕੱਢ ਲੈਣਾ। ਕੋਈ ਵੀ ਆਪਣੇ ਫਾਲਤੂ ਦੇ ਹੱਥ ਵਗੈਰਾ ਬਿਲਕੁਲ ਨਹੀਂ ਲਿਬੜਨੇ ਹੈਗੇ। ਤੇ ਤੁਸੀਂ ਦੇਖੋਗੇ ਕਿ ਜਿਹੜਾ ਐਲੋਵੇਰਾ ਜੈਲ ਉਹ ਵੀ ਐਨ ਬਹੁਤ ਵਧੀਆ ਨਿਕਲਣਾ, ਕੋਈ ਵੀ ਇਹਦੇ ਵਿੱਚ ਕੋਈ ਵੀ ਚੀਜ਼ ਮਿਕਸ ਵਗੈਰਾ ਕੁਛ ਨਹੀਂ ਹੋਣੀ ਹੈਗੀ।
ਤੇ ਆਹ ਦੇਖੋ, ਐਲੋਵੇਰਾ ਜੈਲ ਆਪਾਂ ਸਾਰਾ ਕੱਢ ਲਿਆ ਤੇ ਦੇਖੋ, ਬਰੱਸ਼ ਨਾਲ ਹੀ ਆਪਾਂ ਐਨ ਇਕੱਠਾ ਕਰ ਲੈਣਾ ਐਲੋਵੇਰਾ ਜੈਲ ਤੇ ਇਹਨੂੰ ਕਿਸੇ ਤੁਸੀਂ ਡੱਬੀ ਦੇ ਵਿੱਚ ਵੀ ਪਾ ਕੇ ਰੱਖ ਸਕਦੇ ਹੋ। ਬਹੁਤ ਵਧੀਆ ਤੇ ਸਿੰਪਲ ਤਰੀਕਾ ਜਿਹੜਾ ਤੁਹਾਨੂੰ ਸ਼ੇਅਰ ਕੀਤਾ। ਅਗਰ ਵਾਲਾਂ ਤੇ ਲਗਾਉਣਾ, ਤੁਸੀਂ ਬਰੱਸ਼ ਨਾਲ ਹੀ ਵਾਲਾਂ ਤੇ ਲਗਾ ਸਕਦੇ ਹੋ। ਚਲਿਏ ਜੀ ਅਗਲੀ ਟਿਪ। ਤੇ ਇੱਥੇ ਦੇਖੋ, ਮੇਰੇ ਕੋਲ ਸਾਬਣ ਪਿਆ ਹੈ। ਬਹੁਤ ਵਧੀਆ ਤੇ ਕਮਾਲ ਦੀ ਆਪਾਂ ਅੱਜ ਟਿਪਸ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ। ਆਪਾਂ ਇੱਥੇ ਕੀ ਕਰਨਾ ਹੈ? ਤੇ ਆਪਾਂ ਇੱਥੇ ਦੇਖੋ ਜੂੜਾ ਪਿੰਨ ਲਈ, ਜੂੜਾ ਪਿੰਨ ਨੂੰ ਆਪਾਂ ਡਬਲ ਕਰ ਲੈਣਾ। ਡਬਲ ਕਰਨ ਤੋਂ ਬਾਅਦ ਆਪਾਂ ਇਹਨੂੰ ਨਾ ਜਿਹੜਾ ਸਾਬਣ ਹੈ ਹੈਂਡ ਵਾਸ਼ ਕਰਨ ਵਾਲਾ, ਉਹਦੇ ਉੱਤੇ ਇਸ ਤਰ੍ਹਾਂ ਪਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ। ਤੇ ਥੋੜ੍ਹੇ ਜਿਹਾ ਆਪਾਂ ਤਾਂ ਹੈਂਡ ਵਾਸ਼ ਵਗੈਰਾ ਜਦੋਂ ਕਰਨਾ ਹੁੰਦਾ, ਸਾਬਣ ਸਾਡਾ ਘੁਲ ਜਾਂਦਾ, ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਹੈ ਨਾ। ਤੇ ਥੋੜ੍ਹੀ ਜਿਹੀ ਆਪਾਂ ਇੱਥੋਂ ਵਿੰਗਾ ਇਸ ਤਰ੍ਹਾਂ ਸਾਬਣ ਦੀ ਜਿਹੜੀ ਉਹ ਲਾਈ ਸੀ ਨਾ ਜੂੜਾ ਪਿੰਨ, ਉਹ ਕਰ ਦੇਣੀ। ਤੇ ਤੁਸੀਂ ਜਿੱਥੇ ਮਰਜ਼ੀ ਨੂੰ ਇਸ ਤਰ੍ਹਾਂ ਟੰਗ ਸਕਦੇ, ਕਿੱਲ ਲੱਗੀ ਹੋਵੇ ਭਲਾ ਨਾ ਲੱਗੀ, ਤੁਸੀਂ ਇਸ ਤਰ੍ਹਾਂ ਜਿੱਥੇ ਮਰਜ਼ੀ ਨੂੰ ਤੁਸੀਂ ਟੰਗ ਸਕਦੇ ਹੋ ਹੈਂਡ ਵਾਸ਼ ਕਰਨ ਲਈ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਇੱਥੇ ਦੇਖ ਸਕਦੇ ਤੁਸੀਂ ਟਿਸ਼ੂ ਪੇਪਰ ਪਏ ਹੋਏ, ਤਿੰਨ ਚਾਰ ਟਿਸ਼ੂ ਪੇਪਰ ਲਏ ਹੋਏ ਆ। ਟਿਸ਼ੂ ਪੇਪਰ ਆਪਾਂ ਕੀ ਕਰਨਾ ਹੈ? ਲਾਈਟਰ ਲੈਣਾ, ਲਾਈਟਰ ਨੂੰ ਨਾ ਟਿਸ਼ੂ ਪੇਪਰ ਨੂੰ ਤਾਂ ਨੂੰ ਚੱਕ ਕੇ ਤੇ ਲਾਈਟਰ ਨਾ ਆਪਾਂ ਮਤਲਬ ਟਿਸ਼ੂ ਪੇਪਰ ਜੇ ਚੱਕਣਾ, ਉਹਨੂੰ ਕੱਸ ਕੇ ਇੱਦਾਂ ਫੜ ਲੈਣਾ ਹੈ ਤੇ ਟਿਸ਼ੂ ਪੇਪਰ ਜਿਹੜਾ ਆਪਾਂ ਲਾਈਟਰ ਹੋਣਾ, ਉਹ ਆਪਾਂ ਇਸ ਤਰ੍ਹਾਂ ਘੁਮਾਉਣਾ ਸ਼ੁਰੂ ਕਰ ਦੇਣਾ ਤੇ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਫਲਾਵਰ ਬਣ ਕੇ ਤਿਆਰ ਹੋ ਜਾਣਾ, ਬੜਾ ਸੋਹਣੇ ਫੁੱਲ ਬਣ ਜਾਣੇ ਆ। ਤੇ ਕਮਾਲ ਦੇ ਟਿਪਸ ਹੈ ਜਿਹੜੇ ਤੁਸੀਂ ਨੋਰਮਲੀ ਆਪਣੇ ਘਰ ਨੂੰ ਸਜਾ ਸਕਦੇ, ਕਲਰ ਵਗੈਰਾ ਵੀ ਕਰਕੇ। ਆ ਦੇਖੋ ਜੀ, ਕਿੰਨਾ ਸੋਹਣਾ ਫੁੱਲ ਬਣ ਕੇ ਤਿਆਰ ਹੋ ਗਿਆ, ਹੈ ਨਾ। ਜਿਹੜੇ ਵੇਸਟ ਟਿਸ਼ੂ ਪੇਪਰ ਪਏ ਹੁੰਦੇ ਆ ਨਾ, ਉਹਨਾਂ ਤੁਸੀਂ ਇਸ ਤਰ੍ਹਾਂ ਫਲਾਵਰ ਵਗੈਰਾ ਬਣਾ ਸਕਦੇ। ਚਲਿਏ ਜੀ ਅਗਲੀ ਟਿਪ ਵੱਲ ਚੱਲਦੇ ਹਾਂ। ਤੇ ਤੁਸੀਂ ਦੇਖ ਸਕਦੇ ਇੱਥੇ ਮੇਰੇ ਪਾਸ ਤੇਲ ਦੀਆਂ ਬੋਤਲਾਂ, ਤੁਹਾਨੂੰ ਮੈਂ ਦਿਖਾ ਦੇਵਾਂ ਕਿੰਨੀਆਂ ਜ਼ਿਆਦਾ ਗੰਦੀਆਂ ਹੋਈਆਂ। ਪਲਾਸਟਿਕ ਦੀਆਂ ਤੇਲ ਦੀਆਂ ਬੋਤਲਾਂ ਹੈਗੀਆਂ ਇਹ। ਇਹਨਾਂ ਬਹੁਤ ਜ਼ਿਆਦਾ ਗੰਦਗੀ ਹੈ ਨਾ ਉੱਤੇ। ਤੇ ਅੱਜ ਆਪਾਂ ਇਹਨੂੰ ਬਿਨਾਂ ਪਾਣੀ ਤੋਂ, ਬਿਨਾਂ ਸਰਫ ਤੋਂ ਹੀ ਸਾਫ਼ ਕਰਾਂਗੇ। ਆਪਾਂ ਕੀ ਕਰਨਾ, ਇੱਥੇ ਪਾਊਡਰ ਲੈਣਾ ਹੈ। ਪਾਊਡਰ ਨੂੰ ਆਪਾਂ ਚੰਗੀ, ਤੁਸੀਂ ਕੋਈ ਵੀ ਪਾਊਡਰ ਯੂਜ਼ ਕਰ ਸਕਦੇ ਹੋ। ਪਾਊਡਰ ਨੂੰ ਲੈ ਕੇ ਨਾ ਆਪਾਂ ਚੰਗੀ ਤਰ੍ਹਾਂ ਇਹਨਾਂ ਉੱਤੇ ਪਾਊਡਰ ਪਾ ਲੈਣਾ ਹੈ। ਦੋਨਾਂ ਉੱਤੇ ਥੋੜ੍ਹਾ ਥੋੜ੍ਹਾ ਪਾਊਡਰ ਨਾ, ਪਾਊਡਰ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ, ਜਿਹੜੀਆਂ ਆਪਣੀਆਂ ਬੋਤਲਾਂ ਹੈਗੀਆਂ ਨਾ ਪਲਾਸਟਿਕ ਦੀਆਂ, ਇਹਨੂੰ ਚੰਗੀ ਤਰ੍ਹਾਂ ਆਪਾਂ ਨਾ ਤੇ ਪਲਾਸਟਿਕ ਵਾਲੀ ਜਿਹੜੇ ਤੇਲ ਦੀ ਬੋਤਲ ਹੈ, ਚੰਗੀ ਤਰ੍ਹਾਂ ਇਹਦੇ ਉੱਤੇ ਪਾਊਡਰ ਆਪਾਂ ਲਾ ਦੇਣਾ ਤਾਂ ਕਿ ਜਿੰਨਾ ਵੀ ਉਹਨਾਂ ਨੂੰ ਤੇਲ ਵਗੈਰਾ ਲੱਗਿਆ ਹੋਵੇ, ਸਾਰੀ ਇਹ ਜਿਹੜਾ ਪਾਊਡਰ ਆ ਸੋਖ ਲਵੇ, ਹੈ ਨਾ। ਫਿਰ ਇੱਥੇ ਉੱਤੇ ਸਾਫ਼ ਕੱਪੜਾ ਲੈ ਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨੇ ਸ਼ੁਰੂ ਕਰ ਦੇਣਾ। ਦੇਖ ਸਕਦੇ ਤੁਸੀਂ, ਨਾਲ ਨਾਲ ਹੀ ਨਾ ਜਿੰਨਾ ਵੀ ਤੇਲ ਵਗੈਰਾ ਲੱਗਿਆ ਹੋਣਾ ਨਾ, ਜਿੰਨੀ ਵੀ ਮਤਲਬ ਇਹਦੇ 'ਤੇ ਤੇ ਓਲੀ ਹੋਣਾ ਨਾ, ਉਹ ਸਾਰਾ ਇਹਦੇ ਨਾਲ ਸਾਫ਼ ਹੋ ਜਾਣਾ। ਦੋਨੀ ਬੋਤਲਾਂ ਨੂੰ ਆਪਾਂ ਇਸੇ ਤਰ੍ਹਾਂ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਸਾਫ਼ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਨਾ ਪਾਣੀ ਨੂੰ, ਕੱਪੜਾ ਜਿਹੜਾ ਹੈਗਾ ਸਾਡੇ ਕੋਲ, ਥੋੜ੍ਹਾ ਜਿਹਾ ਆਪਾਂ ਇਹਨੂੰ ਗਿੱਲਾ ਕਰ ਲੈਣਾ। ਸਰਫ ਵਗੈਰਾ ਕੁਛ ਨਹੀਂ ਲੈਣਾ, ਸਿਰਫ ਹਲਕਾ ਜਿਹਾ ਕੱਪੜਾ ਗਿੱਲਾ ਕਰਨਾ ਹੈ। ਤੇ ਉਹਦੇ ਨਾਲ ਤੁਸੀਂ ਦੇਖੋਗੇ, ਜਦੋਂ ਗਿੱਲਾ ਕਰਕੇ ਆਪਾਂ ਇਹਨੂੰ ਹਲਕਾ ਜਿਹੇ ਇਹਦੇ ਉੱਤੇ ਫੇਰਨਾ ਤਾਂ ਕਿੰਨਾ ਵਧੀਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਸਾਫ਼ ਹੋ ਜਾਣੀ ਬੋਤਲਾਂ। ਆ ਤੁਸੀਂ ਦੇਖ ਸਕਦੇ ਤੁਹਾਡੇ ਸਾਹਮਣੇ ਦੋਨੀ ਬੋਤਲਾਂ ਬਿਲਕੁਲ ਜਿੰਨੀ ਵੀ ਇਹਨਾਂ ਦੇ ਉਹ ਸੀ ਨਾ ਬੋਤਲ 'ਤੇ ਜਿੰਨਾ ਵੀ ਗੰਦਾ ਪਾਣੀ ਲੱਗਿਆ ਹੋਇਆ ਸੀਗਾ, ਸਾਰਾ ਬਿਲਕੁਲ ਸਾਫ਼ ਹੋ ਗਿਆ। ਬਾਅਦ ਵਿੱਚ ਤੁਸੀਂ ਸਾਫ਼ ਕੱਪੜੇ ਨਾਲ ਇਹਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਤੇ ਤੁਹਾਡੇ ਸਾਹਮਣੇ ਹੁਣ ਮੈਂ ਬੋਤਲਾਂ ਤੁਹਾਨੂੰ ਦੱਸ ਦਿੰਦੀ ਕਿੰਨੀਆਂ ਜ਼ਿਆਦਾ ਸਾਫ਼ ਹੋ ਗਈਆਂ ਮਿੰਟਾਂ ਸਕਿੰਟਾਂ ਦੇ ਵਿੱਚ। ਇਸ ਤਰ੍ਹਾਂ ਜ਼ਿਆਦਾ ਟਾਈਮ ਨਹੀਂ ਲੱਗਦਾ। ਦੇਖ ਸਕਦੇ ਤੁਸੀਂ ਬੋਤਲਾਂ ਕਿੰਨੀਆਂ ਜ਼ਿਆਦਾ ਸਾਫ਼ ਹੈ, ਪਹਿਲਾਂ ਕਿੰਨੀਆਂ ਗੰਦੀਆਂ ਸੀਗੀਆਂ, ਹੈ ਨਾ। I hope ਤੁਹਾਨੂੰ ਇਹ ਵੀ ਟਿਪ ਵਧੀਆ ਲੱਗੀ ਹੋਗੀ। ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।